ਫਿਲਮ ਨਹੀਂ ਨਾ ਚੱਲਣ ਦਿੱਤੀ, ਤੇ ਕੋਈ ਦਿੱਕਤ ਵਾਲੀ, ਕਿਉਂਕਿ ਜਿੰਨੀ ਉਹ ਫਿਲਮ ਦੀ ਮਸ਼ਹੂਰੀ ਹੋਣੀ, ਉਹ ਤੋਂ ਆਟੋਮੈਟਿਕ ਹੀ ਹੋ ਗਈ ਆ। ਨੌਜਵਾਨਾਂ ਨੂੰ, ਬੱਚਿਆਂ ਨੂੰ, ਬੱਚੇ ਤੱਕ ਉਹ ਖਬਰ ਚੱਲ ਗਈ ਆ ਕਿ ਸ਼ਹੀਦ ਜਸਵੰਤ ਸਿੰਘ ਕੌਣ ਹੈ। ਇੱਥੇ ਉਸ ਬੰਦੇ ਦੀ ਜਿਹੜੀ ਆ ਨਾ ਸੋਚ ਨੂੰ ਜਾਂ ਉਸ ਬੰਦੇ ਦੇ ਜਿਹੜੀ ਕੁਰਬਾਨੀ ਨੂੰ ਬਿਲਕੁਲ ਕੋਈ ਇੱਥੇ ਮੁੱਲ ਨਹੀਂ ਪਾਇਆ ਜਾ। ਨੌਜਵਾਨਾਂ ਬੱਚਿਆਂ ਨੂੰ, ਪੜ੍ਹਿਆਂ ਲਿਖਿਆਂ ਨੂੰ, ਜਿਨ੍ਹਾਂ ਨੂੰ ਸ਼ਹੀਦ ਜਸਵੰਤ ਸਿੰਘ ਬਾਰੇ ਨਹੀਂ ਪਤਾ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸ਼ਹੀਦ ਜਸਵੰਤ ਸਿੰਘ ਨਾਮ ਤੇ ਕਿਤਾਬਾਂ ਛਪੀਆਂ, ਉਹਨਾਂ ਦਾ ਰਿਲੇਟਡ ਜਿਹੜਾ ਕੱਢ ਕੇ ਉਹਨਾਂ ਦਾ ਸਰਚ ਕਰੋ ਗੂਗਲ ਤੇ, ਜਿੱਥੇ ਵੀ ਸਰਚ ਕਰੋਗੇ ਤੁਹਾਨੂੰ ਸ਼ਹੀਦ ਜਸਵੰਤ ਸਿੰਘ ਬਾਰੇ ਜਿਹੜੀ ਡਿਟੇਲ ਨਿਕਲਦੀ, ਉਹਨਾਂ ਬਾਰੇ ਜਾਣਕਾਰੀ ਲਓ, ਪੜ੍ਹੋ ਕਿ ਉਹਨਾਂ ਨੇ ਕਿੱਡਾ ਆਪਣੇ ਵਾਸਤੇ ਨਹੀਂ ਕੀਤਾ, ਉਹਨਾਂ ਕੌਮ ਵਾਸਤੇ ਕੀਤਾ ਸੀ। ਇਹਨਾਂ ਦਾ ਬਾਹਰ ਕੰਟਰੀਆਂ ਦੇ ਵਿੱਚ ਸਕੂਲ ਬਣ ਡਿਆ, ਜਿਹੜੇ ਆ ਸਟੇਜਾਂ ਬਣ ਰਹੀਆਂ ਜਾਂ ਕੋਈ ਹੋਰ ਹਨਾ ਯਾਦਗਾਰੀ ਬਣ ਰਹੀਆਂ, ਇਹ ਤੇ ਨਗਰ ਹੈ ਉਹਨਾਂ ਦਾ।
ਸਰਹੱਦੀ ਪਿੰਡ ਖਾਲੜਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਭਾਈ Jaswant Singh Khalra ਦਾ ਪਿੰਡ ਹੈ ਅਤੇ ਉਹਨਾਂ ਦੇ ਨਾਂ ਤੇ ਬਣਿਆ ਯਾਦਗਾਰੀ ਸਟੇਡੀਅਮ, ਜਿੱਥੇ ਉਹਨਾਂ ਦਾ ਸਟੈਚੂ ਵੀ ਲੱਗਾ ਹੋਇਆ, ਜਿੱਥੇ ਉਹਨਾਂ ਦਾ ਬੁੱਤ ਲੱਗਾ, ਅਸੀਂ ਉੱਥੇ ਇਸ ਵੇਲੇ ਮੌਜੂਦ ਹਾਂ। ਅਤੇ ਪੰਜਾਬੀਆਂ ਦੇ ਲਈ ਬੜੇ ਮਾਣ ਵਾਲੀ ਗੱਲ ਇਹ ਹੈ, ਪੰਜਾਬ ਦੇ ਲਈ ਬੜੇ ਮਾਣ ਵਾਲੀ ਗੱਲ ਇਹ ਹੈ ਕਿ ਭਾਈ Jaswant Singh Khalra ਉਹਨਾਂ ਦੇ ਨਾਮ ਤੇ ਜਿਹੜਾ ਹੈ ਉਹ America ਦੇ ਵਿੱਚ ਸਕੂਲ ਬਣਨ ਜਾ ਰਿਹਾ। ਪਰ ਅਸੀਂ ਇਸ ਵੇਲੇ ਉਹਨਾਂ ਦੇ ਪਿੰਡ ਦੇ ਵਿੱਚ ਮੌਜੂਦ ਹਾਂ। ਪਿੰਡ ਦੇ ਵਿੱਚ ਸਿਰਫ ਖੇਡ ਸਟੇਡੀਅਮ ਜਿਹੜਾ ਹੈ ਉਹਨਾਂ ਦੇ ਨਾਮ ਤੇ ਬਣਿਆ ਹੈ, ਸਿਰਫ ਖੇਡ ਸਟੇਡੀਅਮ ਪਿੰਡ ਦੇ ਵਿੱਚ। ਪਿੰਡ ਦੇ ਵਿੱਚ ਸਕੂਲ ਦਾ ਨਾਮ ਜਿਹੜਾ ਹੈ, ਭਾਈ ਸਾਹਿਬ ਦੇ ਪਿੰਡ ਦੇ ਵਿੱਚ ਸਕੂਲ ਦਾ ਜਿਹੜਾ ਨਾਮ ਹੈ ਉਹ ਉਹਨਾਂ ਦੇ ਨਾਮ ਤੇ ਨਹੀਂ ਬਣਿਆ। ਤਾਂ ਉਹ ਆਪਣਾ ਨਾਲ ਪਿੰਡ ਦੇ ਕੁਝ ਵਸਨੀਕ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਸਰਹੱਦੀ ਪਿੰਡ ਭਾਈ Jaswant Singh Khalra, ਜਿਹੜੇ ਕਿ 25,000 ਲਾਵਾਰਸ ਲਾਸ਼ਾਂ ਦੇ ਜਿਹੜੇ ਆ ਉਹ ਮਾਈ ਬਾਪ ਬਣੇ ਸੀ, 25,000 ਲਾਵਾਰਸ ਲਾਸ਼ਾਂ ਦੇ ਜਿਨ੍ਹਾਂ ਨੇ ਲੱਭਣ ਦੇ ਵਿੱਚ ਪੰਜਾਬੀਆਂ ਦੀ ਸਹਾਇਤਾ ਕੀਤੀ ਸੀ ਉਸ ਟਾਈਮ ਤੇ। ਤਾਂ ਉਸ ਪਿੰਡ ਦੇ ਵਿੱਚ ਅਸੀਂ, ਉਸ ਇਤਿਹਾਸਕ ਪਿੰਡ ਦੇ ਵਿੱਚ ਅਸੀਂ, ਇੱਕ ਨਾਮੀ ਸ਼ਖਸ ਦੇ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਜਿਨ੍ਹਾਂ ਦੇ ਨਾਮ ਤੇ ਹੁਣ America ਦੇ ਵਿੱਚ ਜਿਹੜਾ ਹੈ ਉਹ ਸਕੂਲ ਬਣਨ ਜਾ ਰਿਹਾ। ਤਾਂ ਪੰਜਾਬੀਆਂ ਦੇ ਲਈ ਮਾਣ ਵਾਲੀ ਗੱਲ ਹੈ ਅਤੇ diljitdosanjh ਦਾ ਵੀ ਇਸ ਪਿੰਡ ਦੇ ਜਿਹੜੇ ਕੁਝ ਲੋਕ ਨੇ ਉਹ thanks ਕਰਨਾ ਚਾਹੁੰਦੇ ਕਿ ਉਹਨਾਂ ਦੀ ਇੱਕ ਫਿਲਮ ਚਾਹੇ ਅਜੇ ਰਿਲੀਜ਼ ਨਹੀਂ ਹੋਈ ਕੁਝ ਕਾਰਨਾਂ ਕਰਕੇ, ਪਰ ਉਹਨਾਂ ਦੀ ਫਿਲਮ ਦੇ ਟ੍ਰੇਲਰ ਦੇ ਨਾਲ ਹੀ ਜਿਹੜਾ ਮੈਸੇਜ ਹੈ ਉਹ ਬੱਚੇ ਬੱਚੇ ਤੱਕ ਪਹੁੰਚਿਆ ਹੈ ਕਿ ਭਾਈ Jaswant Singh Khalra ਕੌਣ ਸੀਗੇ। ਤਾਂ ਸਾਡੇ ਨਾਲ ਪਿੰਡ ਦੇ ਵਸਨੀਕ ਮੌਜੂਦ ਨੇ, ਸਮਾਜ ਸੇਵੀ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੇ ਸਾਡੇ ਚੈਨਲ ਤੇ ਵੀਰ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕੀ ਨਾਮ ਹੈ ਜੀ ਆਪਣਾ?
ਬਹੁਤ ਬਹੁਤ ਧੰਨਵਾਦ ਜੀ ਪਹਿਲੋਂ ਸਾਡੇ ਵੱਲੋਂ ਆਪ ਦੇ ਚੈਨਲ ਦਾ, ਜਿਹੜਾ ਤੁਸੀਂ ਇੱਥੇ ਮਹਾਨ ਪਿੰਡ ਦੇ ਵਿੱਚ ਪਹੁੰਚੇ ਜੇ।
ਜੀ ਜੀ।
ਤੇ ਵੀਰ ਜੀ, ਸਤਨਾਮ ਸਿੰਘ ਜੰਡ ਖਾਲੜਾ ਕਿ ਉਹਨੂੰ ਕਹਿੰਦੇ ਆ, ਮੈਂ ਸਮਾਜ ਸੇਵੀ ਸੰਸਥਾ ਉਹਨਾਂ ਕੇ ਚਲਾ ਰਿਹਾ ਜੀ।
ਜੀ ਜੀ।
ਲੋਕ ਭਲਾਈ ਦੇ ਵਕਤ।
ਅੱਛਾ ਜੀ। ਇਹ ਬਈ ਕਿੰਨੇ ਮਾਣ ਵਾਲੀ ਗੱਲ ਹੈ ਕਿ ਹੁਣ America ਦੇ ਵਿੱਚ ਭਾਈ Jaswant Singh Khalra ਜੀ ਦੇ ਨਾਮ ਤੇ ਸਕੂਲ ਬਣਨ ਜਾ ਰਿਹਾ। ਲੇਕਿਨ ਅਸੀਂ ਇਹ ਪੁੱਛਣਾ ਚਾਹਾਂਗੇ ਕਿ ਪਿੰਡ ਦੇ ਵਿੱਚ ਉਹਨਾਂ ਦੇ ਨਾਮ ਤੇ ਕੀ ਕੀ ਬਣਿਆ ਹੈ?
ਵੇਖੋ ਜੀ, ਸਾਨੂੰ ਨਾ ਜਦੋਂ ਭਾਈ ਜਸਵੰਤ ਸਿੰਘ ਦਾ ਨਾਮ ਦਾ ਆਉਂਦਾ ਨਾ ਕਿਤੇ ਵੀ, ਤੇ ਸਾਡਾ ਬੜਾ ਫਖਰ ਮਹਿਸੂਸ ਹੁੰਦਾ, ਸਾਡਾ ਖੂਨ ਵੀ ਖੌਲਦਾ ਵੀ ਅਸੀਂ ਬੜੇ ਵੱਡੇ ਪਿੰਡ 'ਚ ਜਨਮ ਲਿਆ ਹੈ ਤੇ ਅਸੀਂ ਕਰਮਾਂ ਭਾਗਾਂ ਵਾਲੇ ਆ।
ਜੀ, ਜੀ।
ਤੇ ਸ਼ਹੀਦ ਜਸਵੰਤ ਸਿੰਘ ਖਾਲੜਾ ਕਿਸੇ ਨਾਮ ਦੇ ਕੋਈ ਮੁਹਤਾਜ ਨਹੀਂ ਹੈ ਕਿ ਕੋਈ ਅੱਜ ਉਹਨਾਂ ਦਾ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਕਿ ਫਿਲਮ ਤੇ ਜਿਹੜਾ ਗਤੀਵਿਧੀ ਚੱਲ ਰਹੀ ਹੈ ਨਾ, ਹਾਂਜੀ। ਤੇ ਫਿਲਮ ਨੂੰ ਲੈ ਕੇ ਜਿਹੜਾ ਸੀ ਸਰਕਾਰਾਂ ਵੱਲੋਂ ਬੈਨ ਲਾਇਆ ਗਿਆ ਫਿਲਮ ਤੇ, ਜੀ। ਜਾਂ ਉੱਥੇ ਬੋਲਿਆ ਕਿ ਫਿਲਮ ਚੱਲਣ ਨਹੀਂ ਦੇਣੀ। ਇਹ ਸਿਰਫ ਇੱਕ ਸਰਕਾਰਾਂ ਦੀਆਂ ਜਿਹੜੀਆਂ ਇਹ ਪਾਲਿਸੀਆਂ ਹੈ ਕਿ ਜਿਹੜਾ ਉੱਥੋਂ ਦਾ ਜਿਹੜਾ ਇਤਿਹਾਸ ਹੈ, ਜੋ 84 ਵੇਲੇ ਹੋਇਆ ਸੀ, ਸ਼ਹੀਦ ਜਸਵੰਤ ਸਿੰਘ ਜੀ ਨੇ ਜਦੋਂ ਆਪਣੇ ਘਰ ਤੋਂ ਇਕੱਲੇ ਨਿਕਲੇ, ਜੀ। ਤੇ ਜਦੋਂ ਉਹ 84 ਵੇਲੇ ਨੌਜਵਾਨਾਂ ਨੂੰ ਘਰੋਂ ਚੁੱਕ ਚੁੱਕ ਮਾਰਿਆ ਜਾਂਦਾ ਸੀ, ਪਤਾ ਨਹੀਂ ਸੀ ਲੱਗਦਾ ਕੋਈ, ਜੀ, ਜੀ। ਹਨਾ। ਉਹਨਾਂ ਨੇ 25,000 ਲਵਾਰਸਾਂ ਦਾ ਮੁੱਦਾ ਕੀਤਾ ਚੁੱਕਿਆ ਕਿ ਇਕੱਲੇ ਇਕੱਲੇ ਜਿਹੜਾ ਸੀ ਪਿੰਡ ਪਹੁੰਚੇ, ਥਾਣਿਆਂ ਦੇ ਵਿੱਚੋਂ ਉਹਨਾਂ ਦੀ ਡਿਟੇਲ ਕਢਾਈ ਤੇ ਉਹ 25,000 ਲਵਾਰਸਾਂ ਜਦੋਂ ਉਹਨਾਂ ਮੁੱਦਾ ਚੁੱਕਿਆ, ਉਸ ਤੋਂ ਬਾਅਦ ਉਹਨਾਂ ਨੂੰ ਘਰੋਂ ਚੁੱਕ ਕੇ ਜਿਹੜਾ ਸ਼ਹੀਦ ਕੀਤਾ ਗਿਆ। ਜੀ। ਤੇ ਉਹ ਚਾਹੁੰਦੇ ਆ ਕਿ ਇਹ ਸਰਕਾਰਾਂ ਚਾਹੁੰਦੀਆਂ ਜਿਹੜਾ ਸਾਡਾ 84 ਦਾ ਸਮਾਂ ਹੈ ਜਾਂ ਉਹ ਜਿਹੜੀ ਯਾਦ ਹੈ ਉਹ ਅਗਾੜੀ ਹੁਣ ਨੌਜਵਾਨਾਂ ਤੱਕ ਨਾ ਆ ਜੇ। ਆਹ ਨੌਜਵਾਨ ਹੈ ਜਿਹੜੀ ਆਉਣ ਵਾਲੀ ਪੀੜ੍ਹੀ, ਉਹਨੂੰ ਪਤਾ ਨਾ ਲੱਗੇ। ਜੀ, ਜੀ। ਬਾਕੀ ਇੱਥੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜੇ ਫਿਲਮ ਨਹੀਂ ਨਾ ਚੱਲਣ ਦਿੱਤੀ, ਜੀ। ਤੇ ਕੋਈ ਦਿੱਕਤ ਵਾਲੀ, ਕਿਉਂਕਿ ਜਿੰਨੀ ਉਹ ਫਿਲਮ ਦੀ ਮਸ਼ਹੂਰੀ ਹੋਣੀ, ਉਹ ਤੋਂ ਆਟੋਮੈਟਿਕ ਹੀ ਹੋ ਗਈ ਆ। ਨੌਜਵਾਨਾਂ ਨੂੰ, ਬੱਚਿਆਂ ਨੂੰ, ਬੱਚੇ ਤੱਕ ਉਹ ਖਬਰ ਚੱਲ ਗਈ ਆ ਕਿ ਸ਼ਹੀਦ ਜਸਵੰਤ ਸਿੰਘ ਕੌਣ ਹੈ।
ਜੀ, ਜੀ।
ਹਨਾ? ਤੇ ਬਾਕੀ ਜਿਹੜੀ ਇਹ ਪਿੰਡ ਦੀ ਹੈ, ਮੈਂ ਇੱਥੇ ਸਪਸ਼ਟ ਤੇ ਸਾਫ਼ ਸ਼ਬਦਾਂ 'ਚ ਕਹੂੰਗਾ ਕਿ ਇਹ ਇਹਨਾਂ ਦੇ ਸਟੇਡੀਅਮ ਦਾ ਯਾਦਗਾਰ ਬਣਿਆ। ਇਹ ਸਾਡਾ ਵੀਰ ਸੁਖਜੀਤ ਸਿੰਘ ਹੈ, ਇੱਥੇ ਬੜੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਿਹਾ ਹੈ। ਜੀ। ਅਸੀਂ ਪਿਛਲੇ ਲੰਮੇ ਸਮੇਂ ਤੋਂ ਕੁਝ ਵੀਰਾਂ ਨਾਲ ਰਲ ਕੇ ਇੱਥੇ ਉਪਰਾਲਾ ਕਰਨ ਲੱਗੇ ਕਿ ਜਿਹੜਾ ਇੱਥੇ ਸਟੇਡੀਅਮ ਨੂੰ ਜਿਸ ਤਰ੍ਹਾਂ ਕੋਨੇ ਕੋਨੇ ਤੱਕ ਨਾਮ ਆ ਸ਼ਹੀਦ ਜਸਵੰਤ ਸਿੰਘ ਖਾਲੜਾ ਦਾ, ਜੀ, ਜੀ। ਅਸੀਂ ਹੋਰ ਕੋਸ਼ਿਸ਼ ਕਰੀਏ ਉਹਨਾਂ ਦੇ ਨਾਂ ਤੇ ਜਿਹੜਾ ਸਟੈਚੂ ਬਣਿਆ, ਉੱਥੇ ਅਸੀਂ ਸਟੇਜ ਦੇ ਵਿੱਚ ਨੌਜਵਾਨਾਂ ਨੂੰ, ਬੱਚਿਆਂ ਨੂੰ ਜੋੜੀਏ, ਕਿਉਂਕਿ ਅੱਜ ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨ ਜਿਹੜੇ ਤੁਰੇ ਜਾ ਰਹੇ ਆ। ਜੀ। ਅਸੀਂ ਇੱਥੇ ਉਪਰਾਲਾ ਕਰਨ ਲੱਗੇ ਕਿ ਨੌਜਵਾਨਾਂ ਨੂੰ, ਬੱਚਿਆਂ ਨੂੰ ਜੋੜੀਏ, ਗੇਮਾਂ ਲੈ ਕੇ ਆਈਏ ਕਾਫੀ ਸਾਰੀ। ਪਰ ਇੱਥੋਂ ਮੈਂ ਸਾਫ਼ ਤੇ ਸਪਸ਼ਟ ਕਹੂੰਗਾ ਕਿ ਜਿਸ ਤਰ੍ਹਾਂ ਆਪਾਂ ਆਂਹਦੇ ਹੁੰਦੇ ਨਾ, ਸੱਚ ਬੜਾ ਕੌੜਾ ਹੁੰਦਾ, ਹਾਂਜੀ। ਪਰ ਇੱਥੇ ਉਸ ਬੰਦੇ ਦੀ ਜਿਹੜੀ ਆ ਨਾ ਸੋਚ ਨੂੰ ਜਾਂ ਉਸ ਬੰਦੇ ਦੇ ਜਿਹੜੀ ਕੁਰਬਾਨੀ ਨੂੰ, ਜੀ। ਬਿਲਕੁਲ ਕੋਈ ਇੱਥੇ ਮੁੱਲ ਨਹੀਂ ਪਾਇਆ ਜਾ ਰਿਹਾ ਇਸ ਨਗਰ ਦੇ ਵਿੱਚ। ਕੋਈ ਚੰਦ ਕੁ ਬੰਦੇ ਜਿਹੜੀ ਉਹਦੀ ਕੁਰਬਾਨੀ ਨੂੰ ਜਾਣਦੇ, ਉਸ ਇਨਸਾਨ ਨੂੰ ਜਾਣਦੇ। ਅਸੀਂ ਜਦੋਂ ਬਾਹਰ ਜਾਂਦੇ ਆ ਨਾ, ਹਾਂਜੀ। ਅਸੀਂ ਕਿਸੇ ਦਾ ਨਾਲ ਨਹੀਂ, ਤੇ ਮੈਂ ਅਕਸਰ ਹੀ ਕਮੈਂਟ ਵੀ ਕਰ ਦਿੰਦਾ ਕਿ ਮੈਂ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਗਰ ਤੋਂ ਆ। ਜੀ, ਜੀ। ਤੇ ਮੈਂ ਇੱਥੇ ਅਨੰਦਪੁਰ ਸਾਹਿਬ ਮੇਲੇ ਗਿਆ ਤੇ ਸਾਨੂੰ ਨਾ ਕਮਰਾ ਨਹੀਂ ਮਿਲਦਾ ਕੋਈ। ਉੱਥੇ ਮੈਂ ਇਹਨਾਂ ਨੂੰ ਆਖਿਆ ਵੀ ਸਾਨੂੰ ਕਮਰਾ ਚਾਹੀਦਾ, ਤੇ ਕਿੱਥੋਂ ਆ ਜੀ? ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਸ ਕੁਟੀਆ ਦਾ। ਉੱਥੋਂ ਮੁੜ ਕੇ ਮੈਂ ਜੀ ਜਸਵੰਤ ਸਿੰਘ ਕਹਿਣ ਹੁਣ ਨੇ ਸਾਨੂੰ ਜਿਹੜਾ ਕਮਰਾ ਦਿੱਤਾ, 4 ਦਿਨ ਵਾਸਤੇ ਅਸੀਂ ਉੱਥੇ ਠਹਿਰੇ ਸਾਥੀਆਂ ਦੇ ਨਾਲ।
ਕਿਆ ਬਾਤ।
ਵੀ ਇੰਨਾ ਇਹ ਉਹਨਾਂ ਦਾ ਨਾਮ ਆ। ਜੀ। ਪਰ ਅੱਜ ਮਹਾਰਾਜ ਦੀ ਕਿਰਪਾ ਨਾਲ ਵੇਖੋ ਹੁਣ ਉੱਥੇ ਪਹਿਲੋਂ ਪਾਰਕ ਵੀ ਬਣੀ ਕੁਝ ਸਮਾਂ ਪਹਿਲਾਂ, ਤੇ ਹੁਣ ਜਿਹੜਾ ਸਕੂਲ ਦਾ ਨਾਂ ਉੱਥੇ ਰੱਖਿਆ ਜਾ ਰਿਹਾ ਹੈ। ਵੇਖੋ ਕਿ ਕਿਸੇ ਵੀ ਜੇ ਸਰਕਾਰਾਂ ਨੇ ਇੱਥੇ ਮੰਨ ਲਓ ਸਾਡੇ ਸਟੇਡੀਅਮ ਤੇ ਮੰਨ ਲਓ ਜਾਂ ਸਾਡੇ ਸਕੂਲ ਦੇ ਵਿੱਚ ਨਾਮ ਸੀਨੀਅਰ ਸੈਕੰਡਰੀ ਸਕੂਲ ਪੈ ਰਿਹਾ ਹੈ, ਉੱਥੇ ਨਾਮ ਚੇਂਜ ਕਰਨਾ ਹੋਵੇ ਨਾ ਸਰਕਾਰ ਵੱਲੋਂ ਵੀ ਸ਼ਹੀਦ ਜਸਵੰਤ ਸਿੰਘ ਦਾ ਰੱਖਣਾ, ਤੇ ਇੱਥੇ ਕਈ ਕੁਛ ਬੜੇ ਪਾਪੜ ਵੇਲਣੇ ਪੈਣੇ ਆ, ਸਿਫਾਰਸ਼ਾਂ ਤਾਂ ਪਤਾ ਨਹੀਂ ਕਰਨਾ ਹੀ ਨਹੀਂ ਇਹਨਾਂ ਨੇ, ਐਡੀ ਗੰਦੀ ਸਿਆਸਤ ਹੈ ਨਾ। ਉੱਥੇ ਵੇਖੋ ਜਿਹੜਾ ਨਾਂ ਚੇਂਜ ਕਰਾਉਣਾ ਕਿੱਡੀ ਵੱਡੀ ਗੱਲ ਹੈ ਕਿ ਕਿਸੇ ਸਕੂਲ ਦਾ ਪਹਿਲੋਂ ਨਾਂ ਚੱਲ ਰਿਹਾ ਹੋਵੇ, ਉਹ ਸਕੂਲ ਨੂੰ ਨਾਂ ਥੱਲੇ ਲਾਹ ਕੇ ਸਕੂਲ ਦਾ ਜਸਵੰਤ ਸਿੰਘ ਖਾਲੜਾ ਨਾ, ਸਾਡੇ ਫਖਰ ਮਹਿਸੂਸ ਵਾਲੀ ਗੱਲ ਹੈ ਵੀ ਇਸ ਨਗਰ ਦੇ ਵਿੱਚ ਅਸੀਂ ਜਨਮ ਲਿਆ, ਅਸੀਂ ਕਰਮਾਂ ਭਾਗਾਂ ਵਾਲੇ ਹਾਂ।
diljitdosanjh ਦਾ ਵੀ ਧੰਨਵਾਦ ਕਰਨਾ ਚਾਹੋਗੇ?
ਧੰਨਵਾਦ ਕਰਦੇ ਹਾਂ ਜੀ। ਬਾਕੀ ਮੈਂ ਜਿਹੜਾ ਉਹਨਾਂ ਨੂੰ ਇਹ ਵੀ ਕਰਨਾ ਹੈ, ਕਹਿਣਾ ਚਾਹੁੰਦਾ ਕਿ ਦਿਲਜੀਤ ਸਿੰਘ ਦੋਸਾਂਝ ਨੇ ਉਸ ਫਿਲਮ ਦੀ ਭੂਮਿਕਾ ਨਿਭਾਈ ਹੈ, ਪਰ ਉਹਨਾਂ ਦਾ ਵੀ ਕਿਤੇ ਨਾ ਕਿਤੇ ਬਣਦਾ ਹੀ ਫਰਜ਼, ਪਗੜੀ ਸਜਾਉਂਦੇ ਆ, ਬੜਾ ਨਾਮ ਉਹਨਾਂ ਦਾ, ਉਹਨਾਂ ਕੌਮ ਦਾ, ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ, ਪਰ ਉਹਨਾਂ ਦਾ ਵੀ ਫਰਜ਼ ਬਣਦਾ ਸੀ ਕਿ ਸ਼ਹੀਦ ਜਸਵੰਤ ਸਿੰਘ ਖਾਲੜੇ ਉਹਨਾਂ ਭੂਮਿਕਾ ਨਿਭਾਈ, ਉਹਨਾਂ ਦਾ ਫਰਜ਼ ਬਣਦਾ ਕੁਝ ਬੋਲਣ ਦਾ। ਮੋਦੀ ਸਾਹਿਬ ਕੋਲ ਗਏ ਆ ਤੇ ਮੋਦੀ ਸਾਹਿਬ ਨਾਲ ਮੀਟਿੰਗ ਕਰਕੇ ਅੰਦਰੇ ਅੰਦਰ ਚਲ ਆ ਗਏ ਆ, ਗੋਡੇ ਨਾਲ ਗੋਡਾ ਜੋੜ ਕੇ ਬੈਠੇ ਰਹੇ, ਪਤਾ ਨਹੀਂ ਕੀ ਕੀਤਾ। ਉਹਨਾਂ ਦਾ ਫਰਜ਼ ਬਣਦਾ ਸੀ ਉੱਥੇ ਕਿ ਮੋਦੀ ਸਾਹਿਬ ਨਾਲ ਕੋਈ ਗੱਲਬਾਤ ਕਰਦੇ, ਫਿਲਮ ਦੇ ਰਿਲੇਟਡ ਕੋਈ ਗੱਲ ਕਰਦੇ ਵੀ ਫਿਲਮ ਰਿਲੀਜ਼ ਹੋ ਜਾਂਦੀ ਤੇ ਬੱਚਿਆਂ ਨੂੰ, ਨੌਜਵਾਨਾਂ ਨੂੰ ਕੁਝ ਪਤਾ ਲੱਗਦਾ। ਪਰ ਅਸੀਂ ਵੀ, ਮੈਂ ਤੁਹਾਡੇ ਜਿਹੜੇ ਚੈਨਲ ਰਾਹੀਂ ਨੌਜਵਾਨਾਂ ਬੱਚਿਆਂ ਨੂੰ, ਪੜ੍ਹਿਆਂ ਲਿਖਿਆਂ ਨੂੰ, ਜਿਨ੍ਹਾਂ ਨੂੰ ਸ਼ਹੀਦ ਜਸਵੰਤ ਸਿੰਘ ਬਾਰੇ ਨਹੀਂ ਪਤਾ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸ਼ਹੀਦ ਜਸਵੰਤ ਸਿੰਘ ਨਾਮ ਤੇ ਕਿਤਾਬਾਂ ਛਪੀਆਂ, ਉਹਨਾਂ ਦਾ ਰਿਲੇਟਡ ਜਿਹੜਾ ਕੱਢ ਕੇ ਉਹਨਾਂ ਦਾ ਸਰਚ ਕਰੋ ਗੂਗਲ ਤੇ, ਜਿੱਥੇ ਵੀ ਸਰਚ ਕਰੋਗੇ ਤੁਹਾਨੂੰ ਸ਼ਹੀਦ ਜਸਵੰਤ ਸਿੰਘ ਬਾਰੇ ਜਿਹੜੀ ਡਿਟੇਲ ਨਿਕਲਦੀ, ਉਹਨਾਂ ਬਾਰੇ ਜਾਣਕਾਰੀ ਲਓ, ਪੜ੍ਹੋ ਕਿ ਉਹਨਾਂ ਨੇ ਕਿੱਡਾ ਆਪਣੇ ਵਾਸਤੇ ਨਹੀਂ ਕੀਤਾ, ਉਹਨਾਂ ਕੌਮ ਵਾਸਤੇ ਕੀਤਾ ਸੀ। ਤੇ ਅਸੀਂ ਵੀ ਜਿਹੜੇ ਚਾਰ ਪੰਜ ਭਰਾ ਰਲ ਕੇ ਇੱਥੇ ਕੁਝ ਕਰ ਰਹੇ ਹਾਂ ਨਾ, ਅਸੀਂ ਉਹਨਾਂ ਕਰਕੇ ਨਹੀਂ ਕਰ ਰਹੇ, ਅਸੀਂ ਇਹ ਕਰ ਰਹੇ ਵੀ ਅਸੀਂ ਆਪਣੀ ਜਿਹੜੀ ਜ਼ਿੰਦਗੀ ਵਿੱਚ ਕੋਈ ਚੰਗਾ ਕੰਮ ਕਰ ਜਾਈਏ। ਤੇ ਮੈਨੂੰ ਜੰਡ ਖਾਲੜਾ ਇਸ ਕਰਕੇ, ਇਹੋ ਕਰਕੇ ਲਾਇਆ ਸੀ ਵੀ ਅਸੀਂ ਉਸ ਨਗਰ ਦੇ ਹਾਂ, ਉਹਨਾਂ ਦੇ ਪਿੰਡ ਤੋਂ ਆ। ਇਹ ਨਹੀਂ ਕਦੀ ਕਿਹਾ ਵੀ ਸਾਡਾ ਪਿੰਡ, ਅਸੀਂ ਆਖੀਦਾ ਅਸੀਂ ਉਹ ਪਿੰਡ ਤੋਂ ਜਨਮ ਲਿਆ ਵਾ, ਤੇ ਅਸੀਂ ਵੀ ਉਹਨਾਂ ਦੀ ਚਲ ਬਣ ਤੇ ਨਹੀਂ ਸਕਦੇ, ਪਰ ਉਹਨਾਂ ਦੇ ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਇਸ ਸਟੇਡੀਅਮ ਕੁਝ ਸਮੇਂ ਤੱਕ ਕਰਾਂਗੇ ਤੇ ਵਧੀਆ ਬੈਸਟ ਬਣਾ ਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਵੀ ਕੁਝ ਕਰ ਸਕੀਏ।
ਇਹ ਵੀ ਮੰਗ ਰੱਖਦੇ ਹੋ ਕਿ ਜਿਵੇਂ ਹੁਣ ਜੇ America ਵਰਗੀ ਜਿਹੜਾ ਦੇਸ਼ ਹੈ, America ਵਰਗੀ ਕੰਟਰੀ ਜਿਹੜੀ ਹੈ, ਉਹ ਜੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਹੋਣਾਂ ਦੇ ਨਾਮ ਤੇ ਸਕੂਲ ਬਣਾ ਸਕਦੀ ਹੈ, ਫਿਰ ਪੰਜਾਬ ਦੇ ਉਹਨਾਂ ਦੇ ਜੱਦੀ ਪਿੰਡ ਵਿੱਚ ਕਿਉਂ ਨਹੀਂ ਬਣ ਸਕਦਾ?
ਵੇਖੋ ਜੀ, ਪੰਜਾਬ ਦੇ ਵਿੱਚ ਜੇ ਬਣਾ ਸਕਦੇ ਹੋਣ ਡੇ ਤੇ ਫਿਰ ਪੰਜਾਬ ਸਰਕਾਰ ਦਾ ਜਿਹੜਾ ਸੀਐਮ ਭਗਵੰਤ ਮਾਨ ਆ, ਉਹ ਕਹਿ ਨਹੀਂ ਸਕਦਾ ਵੀ ਇਹ ਨਹੀਂ ਜੀ, ਸਾਡੇ ਪੰਜਾਬ ਦਾ, ਕੌਮ ਦਾ ਇੱਕ ਯੋਧਾ ਵਾ, ਜਿਹਨੇ ਬੜਾ ਕੁਝ ਕੀਤਾ ਤੇ ਉਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ। ਜੀ, ਜੀ। ਤੇ ਇੱਥੋਂ ਜਿਹੜਾ ਇਹ ਪਿੰਡ ਦੇ ਵਿੱਚ, ਪਿੰਡ ਦਾ ਤੁਹਾਨੂੰ ਮੈਂ ਦੱਸਦਾ ਵੀ ਕੰਮ ਕਰਾਉਣ ਡਿਆ ਪਿੱਛੇ ਕੁਝ ਸਮੇਂ ਤੋਂ। ਜੀ, ਜੀ। ਪਹਿਲੋਂ ਇਹ ਵੀਰ ਕੰਮ ਕਰਾਉਣ ਡਿਆ ਸੀ ਤੇ ਕੁਝ ਅਸੀਂ ਕਰਾ ਰਹੇ ਹਾਂ। ਭਾਜੀ ਆਏ, ਉਹਨਾਂ ਦੇ ਬ੍ਰਦਰ, ਜੀ, ਜੀ। ਉਹਨਾਂ ਦੇ ਬ੍ਰਦਰ ਅਮਰਜੀਤ ਸਿੰਘ ਜੀ ਜੋ ਇਸ ਟਾਈਮ USA ਆ, ਹਨਾ, ਉੱਥੇ ਰਹਿੰਦੇ, ਉਹਨਾਂ ਨੂੰ ਉਹ ਆਏ, ਉਹਨਾਂ ਕਿਹਾ ਵੀ ਜੋ ਕਰਨਾ ਕਰੋ ਤੁਸੀਂ। ਜੀ।
ਤੇ ਅਸੀਂ 2-3 ਮਹੀਨੇ ਲਾ ਕੇ ਤੇ ਸਫਾਈ ਕਰਾਈ, ਬੱਚਿਆਂ ਨੂੰ ਜੋੜਨ ਲੱਗੇ, ਆਂਹਦੇ ਜੀ ਇਹ ਪੈਸਾ ਖਾਂਦੇ ਆ।
ਅੱਛਾ ਜੀ।
ਵੇਖੋ, ਚੰਗੇ ਕੰਮ ਨੂੰ ਕੌਣ ਅਗਾੜੀ ਲੱਗਣ ਦਾ? ਅਸੀਂ ਤੇ ਆਂਹਦੇ ਆ ਵੀ ਇਕੱਠੇ ਹੋਵੋ, ਇਕੱਠੇ ਹੋ ਕੇ ਕੰਮ ਕਰੀਏ ਆਪਾਂ। ਜੇ ਨੌਜਵਾਨਾਂ ਨੂੰ ਲਿਆ ਕੇ, ਜਿਹੜਾ ਆਪਣਾ ਬੰਦਾ ਘਰ ਨਹੀਂ ਸਾਂਭਦਾ, ਦੂਜੇ ਬੰਨੇ ਲੱਤ ਅੜਾ ਦਿੰਦਾ ਵੀ ਅਸੀਂ ਇਹ ਯਾਰ ਚੰਗਾ ਕੰਮ ਕਰਨ ਡਏ, ਅਸੀਂ ਕੀ ਮਾੜਾ ਕਰ ਰਹੇ ਹਾਂ ਇੱਥੇ? ਜੀ। ਕੋਈ ਸਾਨੂੰ ਦੱਸੇ ਵੀ ਅਸੀਂ ਮਾੜਾ।
ਨੌਜਵਾਨਾਂ ਨੂੰ ਅੱਗੇ ਆਉਣ ਦੀ ਲੋੜ ਮੰਨਦੇ ਹੋ?
ਮੰਨਦੇ ਆ ਜੀ।
ਪਿੰਡ ਨੂੰ ਅੱਗੇ ਆਉਣ ਦੀ ਲੋੜ ਮੰਨਦੇ ਹੋ?
ਬਹੁਤ ਲੋੜ। ਜੇ ਪਿੰਡ ਹੀ ਨਾ ਸਾਥ ਦਊ ਭਾਈ, ਕਿੱਥੇ ਕੰਮ ਹੋਊ? ਤੁਸੀਂ ਗੱਲ ਕੀਤੀ ਵੀ ਇੱਥੇ ਜਸਵੰਤ ਸਿੰਘ ਯਾਦਗਾਰ ਬਣਨੀ ਚਾਹੀਦੀ, ਸਕੂਲ ਦਾ ਨਾਂ ਬਚਣਾ ਚਾਹੀਦਾ। ਪਰ ਇੱਥੇ ਹੁਣ ਅਸੀਂ ਤੁਹਾਨੂੰ ਕੰਮ ਕਰਾ ਰਹੇ ਹਾਂ, ਬੱਚਿਆਂ ਨੂੰ ਜੋੜਨ ਵਾਸਤੇ ਲਾ ਰਹੇ ਹਾਂ, ਅਸੀਂ ਬੂਟੇ ਸਫਾਈ ਲਾਈ, ਮੈਂ ਸਾਰੀਆਂ ਗਰਮੀਆਂ ਇੱਥੇ ਰਿਹਾ। ਅਸੀਂ ਵੀਰ ਜਿਸ ਤਰ੍ਹਾਂ ਕੋਈ ਭੈਣ ਭਰਾ ਹੁੰਦਾ, ਕੇਅਰ ਵੀ ਕਰਦੇ ਹਾਂ, ਹਰ ਕਿਸੇ ਦੀ ਜੀ ਆਇਆਂ welcome ਵੀ ਕਰਦੇ ਹਾਂ। ਇੱਥੇ ਪਿਛਲੇ ਕੋਈ ਸਮੇਂ ਤੋਂ ਇੱਥੇ ਲੁਧਿਆਣੇ ਤੋਂ ਵੀਰ ਆਏ। ਜੀ। ਉਹ ਕਦੇ ਮੱਥਾ ਟੇਕਣ ਆਏ ਸੀ, ਉਹ ਆਂਹਦੇ ਵੀ ਅਸੀਂ, ਮੈਨੂੰ ਫੋਨ ਕੀਤਾ, ਪਤਾ ਨਹੀਂ ਕਿਸ ਤਰ੍ਹਾਂ ਨੰਬਰ ਮਿਲਿਆ ਉਹਨਾਂ ਨੂੰ, ਤੇ ਉਹ ਉਹਨਾਂ ਨੇ ਇੱਥੇ ਆਏ। ਚਲੋ ਇੱਥੇ ਜਿਸ ਤਰ੍ਹਾਂ welcome ਕੀਤਾ, ਉਹਨੇ ਬੋਲਿਆ ਵੀ ਬੜਾ ਸੋਹਣਾ, ਆਪਣੇ ਬੱਚੇ ਦੋ ਲੈ ਕੇ ਆਇਆ ਸੀ। ਇਹ ਬੜੀ ਫਖਰ ਵਾਲੀ, ਮਹਿਸੂਸ ਵਾਲੀ ਗੱਲ ਹੈ ਯਾਰ ਕਿ ਇੱਥੇ ਜਿੰਨਾ ਵੀ ਪਿੰਡ ਦਾ ਸਾਥ ਤੇ ਜ਼ਰੂਰੀ ਹੈ, ਜੇ ਪਿੰਡ ਦਾ ਸਾਥ ਨਹੀਂ ਦਿੱਤਾ ਤਾਂ ਫਿਰ ਕੁਝ ਅੱਗੇ ਨਹੀਂ ਰਹਿ ਜਾਂਦਾ। ਪਰ ਇਸ ਨਗਰ ਦੇ ਵਿੱਚ ਮੈਂ ਸ਼ਹੀਦ ਜਸਵੰਤ ਸਿੰਘ ਪਿੰਡ ਦੇ ਵਿੱਚ ਕੁਝ ਘੜੰਮ ਚੌਧਰੀ ਜਿਨ੍ਹਾਂ ਦਾ ਬਿਲਕੁਲ ਹੀ ਇਸ ਚੀਜ਼ ਤੇ ਨੈਗੇਟਿਵ ਵੀ ਨਾ ਅਸੀਂ ਕੁਝ ਕਰਨਾ ਤੇ ਨਾ ਕਿਸੇ ਨੂੰ ਕਰਨ ਦੇਣਾ। ਇਹ ਆ, ਇਸੇ ਪਿੰਡ ਦੇ ਵਿੱਚ ਕੋਈ ਨਹੀਂ, ਪਰ ਮੈਂ ਬੇਨਤੀ ਕਰੂੰਗਾ ਸਾਰੇ ਰਲ ਮਿਲ ਕੇ ਜੇ ਇਹਨਾਂ ਦਾ ਬਾਹਰ ਕੰਟਰੀਆਂ ਦੇ ਵਿੱਚ ਸਕੂਲ ਬਣ ਰਿਹਾ, ਜਿਹੜੇ ਆ ਸਟੇਜਾਂ ਬਣ ਰਹੀਆਂ ਜਾਂ ਕੋਈ ਹੋਰ ਹਨਾ ਯਾਦਗਾਰੀ ਬਣ ਰਹੀਆਂ, ਇਹ ਤੇ ਨਗਰ ਹੈ ਉਹਨਾਂ ਦਾ। ਹੁਣ ਵੇਖੋ, ਭਾਵੇਂ ਇੱਥੇ 10 ਬੀਬੀਆਂ ਸਾਗ ਹੋਣ ਕਿ ਸਾਗ ਤੋੜ ਲਓ ਜਿੰਨਾ ਮਰਜ਼ੀ ਤੋੜਨਾ।
ਕਿਆ ਬਾਤ ਹੈ ਜੀ।
ਹਨਾ?
ਸਰ, ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ? ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ, ਤੁਸੀਂ ਉਸ ਪਿੰਡ ਦੇ ਹੋ?
ਬਹੁਤ ਮਾਣ ਮਹਿਸੂਸ ਹੁੰਦਾ ਜੀ। ਸ਼ਹੀਦ ਜਸਵੰਤ ਸਿੰਘ ਖਾਲੜਾ ਦਾ ਜਿਹੜਾ ਪਰਿਵਾਰ ਆ, ਵੈਸੇ ਵੀ ਕੁਰਬਾਨੀਆਂ ਭਰਿਆ ਪਰਿਵਾਰ ਆ, ਕਿਉਂਕਿ ਇਹਨਾਂ ਦੇ ਦਾਦਾ ਜੀ ਜਿਹੜੇ ਬਾਬਾ ਹਰਨਾਮ ਸਿੰਘ ਜੀ, ਕਾਮਾਗਾਟਾ ਮਾਰੂ ਜਹਾਜ਼ ਦੇ ਵਿੱਚ ਉਹਨਾਂ ਨੇ ਮਤਲਬ ਕਿ ਉਸ ਦੌਰ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਸੀ। ਜੀ। ਇਸੇ ਤਰ੍ਹਾਂ ਉਹਨਾਂ ਦੇ ਪਿਤਾ ਜੀ ਗਿਆਨੀ ਕਰਤਾਰ ਸਿੰਘ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇੱਥੇ। ਜੀ। ਤੇ ਸ਼ਹੀਦ ਜਸਵੰਤ ਸਿੰਘ ਖਾਲੜਾ ਨੇ ਜੋ ਕੀਤਾ, ਉਹਦੀ ਤੇ ਮਿਸਾਲ ਦੁਨੀਆ ਦੇ ਵਿੱਚ ਹੈ ਹੀ ਹੈ। ਜੀ। ਬਾਕੀ ਉਹਨਾਂ ਦੇ ਭਰਾਤਾ ਜਿਹੜੇ ਭਾਈ ਅਮਰਜੀਤ ਸਿੰਘ ਜੀ ਖਾਲੜਾ, ਉਹ ਵੀ ਇੱਥੇ ਬਹੁਤ ਵੱਡਾ ਯੋਗਦਾਨ ਪਾ ਰਹੇ ਆ। ਜੀ। ਉਹਨਾਂ ਦੀ ਸੋਚ ਇਹੀ ਹੈ ਕਿ ਇਹਨਾਂ ਇਲਾਕੇ ਦੇ ਨੌਜਵਾਨ ਜਿਹੜੇ ਉਹ ਨਸ਼ਿਆਂ ਤੋਂ ਰਹਿਤ ਹੋ ਕੇ ਤੇ ਇੱਕ ਖੇਡਾਂ ਵੱਲ ਪ੍ਰੇਰਿਤ ਹੋਣ ਤੇ ਉਹ ਚੰਗੇ ਸਮਾਜ ਦੀ ਜਿਹੜੀ ਸਿਰਜਣਾ ਕਰ ਸਕਣ। ਜੀ। ਬਾਕੀ ਜਸਵੰਤ ਸਿੰਘ ਖਾਲੜਾ ਤੋਂ ਕਈ ਲੋਕਾਂ ਨੇ ਪ੍ਰੇਰਣਾ ਲਈ ਹੈ। ਜਿੱਦਾਂ ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਕਿ ਇੱਕ ਫਰਾਂਸ ਦੀ ਲੜਕੀ ਆ, ਜੀ। ਨਰਸ ਦੀ ਡਿਊਟੀ ਨਿਭਾਉਂਦੀ ਸੀ ਉੱਥੇ ਫਰਾਂਸ ਦੇ ਵਿੱਚ, ਗੋਰੀ ਸੀ ਉਹ, ਪਰ ਉਹ ਜਸਵੰਤ ਸਿੰਘ ਖਾਲੜਾ ਦੀ ਹਿਸਟਰੀ ਨੂੰ ਪੜ੍ਹ ਕੇ ਤੇ ਉਹ ਆਪਣੀਆਂ ਉਹ ਰਾਤ ਦੀ ਡਿਊਟੀ ਕਰਦੀ ਹੁੰਦੀ ਸੀ ਕਿ ਮੈਨੂੰ ਵੱਧ ਤੋਂ ਵੱਧ ਛੁੱਟੀਆਂ ਮਿਲ ਜਾਣ ਤੇ ਮੈਂ ਉਹਨਾਂ ਦੇ ਮਾਤਾ ਪਿਤਾ ਦੀ ਖਾਲੜੇ ਜਾ ਕੇ ਤੇ ਸੇਵਾ ਕਰ ਸਕਾਂ। ਉਹ ਲੜਕੀ ਇੱਥੇ 3-3 ਮਹੀਨੇ ਉਹਨਾਂ ਦੇ ਮਾਤਾ ਪਿਤਾ ਦੀ ਇੱਕ ਐਜ ਏ ਮਾਤਾ ਪਿਤਾ ਸਮਝ ਕੇ ਉਹਨਾਂ ਨੂੰ ਉਹ ਸੇਵਾ ਕਰਦੀ ਹੁੰਦੀ ਸੀ, ਕਿਉਂਕਿ ਜੇ ਉਹ ਲੋਕ ਜਿਹੜੇ ਆ ਉਹਨਾਂ ਦੇ ਮਤਲਬ ਕਿ ਜੀਵਨ ਤੋਂ ਪ੍ਰਭਾਵਿਤ ਹੋ ਸਕਦੇ, ਫਿਰ ਸਾਡਾ ਵੀ ਫਰਜ਼ ਬਣਦਾ ਹੈ ਵੀ ਅਸੀਂ ਵੀ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਅੱਜ ਇੱਥੇ ਕੁਝ ਕਰਨ ਦੀ ਹਿੰਮਤ ਕਰੀਏ, ਹੈ ਨਾ। ਤੇ ਬਾਕੀ ਜਸਵੰਤ ਸਿੰਘ ਖਾਲੜਾ ਦੇ ਜਿਹੜੇ ਨਾਂ ਤੇ ਜੋ ਫਿਲਮ ਆ, ਉਹਨੂੰ ਰਿਲੀਜ਼ ਜਿਹੜਾ ਹੋਣ ਵਿੱਚ ਮਤਲਬ ਕਿ ਕੋਈ ਦਿੱਕਤਾਂ ਨਹੀਂ ਆਉਣੀਆਂ ਚਾਹੀਦੀਆਂ, ਉਹ ਰਿਲੀਜ਼ ਹੋਣੀ ਚਾਹੀਦੀ ਹੈ। ਜੀ, ਜੀ।
ਤੇ ਬਾਕੀ ਉਹਨਾਂ ਦੇ ਨਾਂ ਤੇ ਪਹਿਲਾਂ ਵੀ USA America ਦੇ ਵਿੱਚ ਜਿਹੜੀਆਂ ਪਾਰਕਾਂ ਜਿਹੜੀਆਂ ਉਹ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਬਣੀਆਂ ਏ। ਤੇ ਹੁਣ ਵੀ ਉਹ ਵੇਖੋ, ਉੱਧਰ ਦੀਆਂ ਸਰਕਾਰਾਂ ਨੇ ਉਪਰਾਲਾ ਕੀਤਾ ਹੈ ਕਿ ਉਹ ਜਿਹੜਾ ਸਕੂਲ ਦਾ ਨਾਂ ਬਦਲ ਕੇ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਰੱਖਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਹਿਊਮਨ ਰਾਈਟ ਵਾਸਤੇ ਲੜੇ ਆ, ਕਿਉਂਕਿ ਉਹ ਕਿਸੇ ਫਿਰਕੇ ਜਾਂ ਕਿਸੇ ਧਰਮ ਨੂੰ ਲੈ ਕੇ ਨਹੀਂ ਲੜੇ। ਉਹਨਾਂ ਨੇ ਇੱਕ ਮਤਲਬ ਕਿ ਮਨੁੱਖ ਨੂੰ ਆਪਣੇ ਦੱਸਿਆ ਸੀ ਕਿ ਤੁਹਾਡੇ ਜਿਹੜੇ ਹਿਊਮਨ ਰਾਈਟ ਦਾ ਜਿਹੜਾ ਅਧਿਕਾਰ ਆ, ਇੱਕ ਮਨੁੱਖ ਦਾ ਜਿਹੜਾ ਅਧਿਕਾਰ ਆ, ਉਹ ਕੀ ਆ, ਅਧਿਕਾਰਾਂ ਦੀ ਜਿਹੜੀ ਉਹਦੇ ਬਾਰੇ ਜਾਣਕਾਰੀ ਦਿੱਤੀ ਸੀ। ਉੱਧਰ ਕੈਨੇਡਾ ਦੇ ਵਿੱਚ ਵੀ ਉਹਨਾਂ ਨੇ ਪਾਰਲੀਮੈਂਟ 'ਚ ਵੀ ਇਹ ਮੁੱਦਾ ਦੁਨੀਆ ਪੱਧਰ ਤੇ ਉਠਾਇਆ ਸੀ ਕਿ ਲੋਕਾਂ ਨੂੰ ਪਤਾ ਲੱਗੇ ਵੀ ਜਿਹੜਾ ਮਨੁੱਖੀ ਹੱਕਾਂ ਦਾ ਜਿਹੜਾ ਉਹ ਸਾਨੂੰ ਜਿਹੜਾ ਕੀ ਕੀ ਅਧਿਕਾਰ ਹਨ, ਕਿੱਦਾਂ ਅਸੀਂ ਉਹਨਾਂ ਨੂੰ ਵਰਤਣਾ ਹੈ।
ਜੀ ਜੀ।
ਪਰ ਉਹਨਾਂ ਨੂੰ ਇਸ ਚੀਜ਼ ਦਾ ਪਤਾ ਸੀ ਕਿ ਮੈਨੂੰ ਸ਼ਹੀਦ ਕਰ ਦੇਣਾ, ਪਰ ਉਹਨਾਂ ਨੇ ਫਿਰ ਵੀ ਇਹਨਾਂ ਆਪਣੀ ਮਤਲਬ ਕਿ ਆਪਣੇ ਜੀਵਨ ਦੀ ਪਰਵਾਹ ਨਾ ਕਰਦੇ ਹੋਏ ਤੇ ਆਪਣੇ ਇਸ ਸੰਘਰਸ਼ਮਈ ਜੀਵਨ ਵਿੱਚ ਬਹੁਤ ਵੱਡਾ ਇੱਕ ਯੋਗਦਾਨ ਪਾ ਕੇ।
ਤਾਂ ਬਿਲਕੁਲ ਜੀ, ਤਾਂ ਪਿੰਡ ਵਾਲਿਆਂ ਨੇ ਬੜੇ ਹੀ ਵਿਸਥਾਰ ਦੇ ਨਾਲ ਦੱਸਿਆ ਅਤੇ ਪਿੰਡ ਵਾਲੇ ਮਾਣ ਵੀ ਕਰ ਰਹੇ ਨੇ ਕਿ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਅਸੀਂ ਵੀ ਉਸ ਪਿੰਡ ਦੇ ਵਸਨੀਕ ਹਾਂ ਕਿ ਜਿਹੜੇ ਪਿੰਡ ਦੇ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਮਨੁੱਖੀ ਅਧਿਕਾਰਾਂ ਦੇ ਰਖਵਾਲੇ ਮੰਨੇ ਜਾਂਦੇ ਅਤੇ ਅੱਜ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਦਾ ਨਾਮ ਹੈ, ਤਾਂ ਬਹੁਤ ਹੀ ਮਾਣ ਵਾਲੀ ਗੱਲ ਹੈ। ਪਿੰਡ ਨੇ ਫਖਰ ਵੀ ਮਹਿਸੂਸ ਕੀਤਾ ਹੈ ਤੇ ਤੁਸੀਂ ਤਸਵੀਰਾਂ ਵੇਖ ਰਹੇ ਹੋਵੋਗੇ। ਪਰ ਇੱਥੇ ਹੁਣ ਸਰਕਾਰਾਂ ਤੱਕ ਇਹ ਆਵਾਜ਼ ਤੇ ਵੀਡੀਓ ਪਹੁੰਚਣੀ ਚਾਹੀਦੀ ਆ ਕਿ ਹੁਣ ਪਿੰਡ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਇੱਕ ਗਰਾਊਂਡ ਹੈ, ਲੇਕਿਨ ਵੱਧ ਤੋਂ ਵੱਧ ਜਿਹੜਾ ਉਹਨਾਂ ਦੇ ਨਾਮ ਤੇ ਪੂਰੇ ਜਿੱਥੇ ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਕੁਝ ਪਾਰਕਾਂ, ਕੁਝ ਸਕੂਲ ਬਣ ਰਹੇ ਨੇ, ਤਾਂ ਇਹ ਪੰਜਾਬ ਦੇ ਵਿੱਚ ਸਰਹੱਦੀ ਇਲਾਕੇ ਦੇ ਵਿੱਚ ਖਾਲੜੇ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਵੀ ਜਿਹੜਾ ਉਹਨਾਂ ਦੇ ਨਾਮ ਤੇ ਜਿਹੜਾ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਨੀਆਂ ਚਾਹੀਦੀਆਂ, ਸਕੂਲ ਅਤੇ ਜਿਵੇਂ ਪਾਰਕਾਂ। ਤਾਂ ਬਹੁਤ ਹੀ ਮਾਣ ਮਹਿਸੂਸ ਕੀਤਾ ਪਿੰਡ ਵਾਲਿਆਂ ਨੇ। ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.